ਕੀ ਹਾਲ ਚਾਲ ਆ? ਹੋਰ ਠੀਕ ਠਾਕ ਸਾਰੇ? ਤੇ ਅੱਜ ਦਾ ਵਲੌਗ ਬਈ, ਇਹਨਾਂ ਨੂੰ ਅੱਜ ਆਪਾਂ ਬਾਹਰ ਕੱਢਾਂਗੇ ਬੱਚਿਆਂ ਨੂੰ, ਠੀਕ ਆ। ਬੱਚੇ ਨੂੰ ਤੇ ਨਾ ਬੱਚੇ ਨੂੰ ਨਹੀਂ, ਆਪ ਕਬੂਤਰਾਂ ਨੂੰ, ਠੀਕ ਆ। ਤੇ ਆ ਬੱਚਾ ਦੇਖੋ ਬਈ ਕਿਹੋ ਜਿਹਾ ਨਿਕਲਿਆ ਆਪਣਾ, ਠੀਕ ਆ, ਰੱਤਾ ਜਿਹਾ। ਆ ਦੇਖੋ, ਠੀਕ ਆ, ਰੱਤਾ ਜਿਹਾ ਕੱਢਤਾ, ਠੀਕ ਆ। ਐਂ ਬਾ ਰੱਤਾ ਡੱਬਾ ਜਿਹਾ ਨਿਕਲ ਜੇ, ਕੀ ਕਹਿ ਸਕਦੇ ਹੁਣ ਆਪਾਂ। ਚਲੋ ਆਪਾਂ ਇਹ ਤਾਂ ਆ ਜਾਣਗੇ ਬਾਹਰ, ਇੰਨੇ ਆਪਾਂ ਦੂਜਿਆਂ ਕਨੀ ਕਰਕੇ ਆਉਣਾ ਗੌਰ। ਤੇ ਇਧਰਲੇ ਬੱਚੇ ਵੀ ਦੇਖ ਲਓ ਬਈ, ਠੀਕ ਹੈ। ਆ ਵੀ ਉਹਦੇ ਵਰਗੀ ਨਿਕਲਿਆ ਜਮੀ ਸੇਮ, ਰੱਤਾ ਜਿਹਾ, ਠੀਕ ਹੈ। ਰੱਤਾ ਡੱਬਾ ਜਿਹਾ, ਡੱਬਾ ਜਿਹਾ ਲੱਗਦਾ ਉਹ ਮਾੜਾ ਜਿਹਾ ਰੱਤਾ ਆ। ਇਹ ਵੀ ਇਹ ਲਾਲ ਸਿਰਾ ਜਿਹਾ, ਲਾਲ ਸਿਰਾ ਨਿਕਲ ਗਿਆ ਇਹ, ਆਪਦੇ ਪਿਓ ਤੇ ਗਿਆ ਇਹ ਜਮਾ, ਹਨਾ। ਤੇ ਇਹਨਾਂ ਨੂੰ ਕੱਢਦੇ ਅੱਜ ਬੱਚਿਆਂ ਨੂੰ, ਇਹਨਾਂ ਨੂੰ, ਕਬੂਤਰਾਂ ਨੂੰ, ਠੀਕ ਆ, ਵੱਡੇ ਛੋਟੇ ਸਾਰੇ। ਚੱਲ ਉਹ ਮੁੰਡਿਆ, ਤੇਰੀ ਕਬੂਤਰੀ ਕਿੱਥੇ ਤੇਰੀ? ਆ ਬੈਠੀ। ਪੈਂਚ ਵਾਲੇ ਕਬੂਤਰਾਂ ਨੂੰ ਪਹਿਲਾਂ ਕੱਢ ਦਿਆਂਗੇ, ਫਿਰ ਇਸ ਤੋਂ ਬਾਅਦ ਸਾਰੇ ਕਬੂਤਰਾਂ ਨੂੰ ਕੱਢ ਦਾਂਗੇ। ਇਹ ਲੱਛਣ ਤਾਂ ਕਰਨਗੇ ਬਾਹਰ ਉੱਡਣ ਆਡਣ ਦੀ, ਠੀਕ ਆ, ਪਰ ਇਹਨਾਂ ਨੂੰ ਉਡਾਉਂਦੇ ਨਹੀਂ। ਉਹ ਕਿਹੜਾ ਉੱਡ ਕੇ ਵਗ ਗਿਆ? ਕੋਈ ਨਹੀਂ ਆ, ਚੱਲ ਇਹ ਆ ਇਹਨਾਂ ਨੂੰ ਕੱਢ ਦਿੰਦਾ। ਕੀ ਨੇ ਇਹ? ਇਹਨਾਂ ਨੂੰ ਬੋਚ ਕੇ ਛੱਡਣਾ ਪਊਗਾ। ਉਹ ਤਾਂ ਉਹ ਜਾ ਕੇ ਬਹਿ ਗਿਆ, ਠੀਕ ਆ। ਚਲ ਕੋਈ ਨਾ, ਆਪੇ ਉਤਰ ਜੂਗਾ ਨੀਚੇ। ਤੇ ਹੁਣ ਇੱਕ ਇਹਦੇ ਛੋਟੇ ਨੂੰ ਕੱਢਤੀ, ਇਹਨੂੰ ਲਵੇ ਜਾ ਕੇ ਛੱਡ ਕੇ ਆਉਣਾ ਬਈ ਇਹਨੂੰ, ਠੀਕ ਆ, ਇਹਦੇ ਨਾਲ ਵਾਲੇ ਨੂੰ। ਲਓ ਜੀ ਬਾਬਿਓ, ਆ ਇੱਕ ਇਹਨੂੰ ਛੱਡ ਦਈਏ। ਲੈ ਲੈ ਲੈ, ਆਪਦੇ ਆਪ ਹੀ ਹੱਥ ਤੇ ਆਉਂਦੀ ਆ ਵੀ ਛੋਲੇ ਖਵਾਊ ਮੈਨੂੰ, ਠੀਕ ਆ। ਇਹ ਤਾਂ ਕੱਢਤੇ ਤੇ ਇਹਨਾਂ ਨੂੰ ਵੀ ਕੱਢਤੀ ਆ ਹੁਣ ਦੋਵਾਂ ਨੂੰ। ਤੇ ਇੱਕ ਆ ਵੱਡੇ ਨੂੰ ਨਹੀਂ ਕੱਢਦੇ ਤੇ ਆਹ ਡੱਬੇ ਨੂੰ ਨਹੀਂ ਕੱਢਦੇ। ਅਬ ਆਹ ਦੋ ਪਾ ਦੇ ਜਾਨਵਰ ਜਾਲ 'ਚ, ਠੀਕ ਹੈ। ਆ ਡੱਬੀ ਤੇ ਉਹ ਬੱਚਾ ਚਿੱਟਾ ਚਿੱਟੀਆਂ ਦਾ, ਠੀਕ ਹੈ। ਇਹਨਾਂ ਦਾ ਪੱਠਾ ਕਿੱਧਰ ਵਗ ਗਿਆ? ਉਹ ਫਿਰਦੇ ਮਾਂ ਪਿਓ ਇਹਦੇ ਤੇ ਉੱਤੇ ਹੀ ਬੈਠਾ ਪਤੰਦਰ, ਇਹਨੂੰ ਲਾ ਥੱਲੇ। ਚਲੋ ਨੀਚੇ ਚੱਲ, ਚੱਲ ਨੀਚੇ। ਹਾਂ, ਤੇ ਇੱਧਰ ਇੱਕ ਬੱਚਾ ਰਹਿ ਗਿਆ, ਉਹ ਫਿਰਦਾ ਰੱਤਾ ਜਿਹਾ, ਠੀਕ ਆ। ਚਲ ਉਹਨੂੰ ਤਾਂ ਰਹਿਣ ਦੋ ਹਲੇ, ਥੋੜਾ ਜਿਹਾ ਬੜਾ ਹੋਣ ਦੋ, ਫਿਰ ਕੱਢਾਂਗੇ। ਡੱਬੀ ਤਾਂ ਛੱਡਤੀ ਅੰਦਰ, ਦੇਖੀ ਲੈ, ਇਹ ਉਹੀ ਆਈ ਜਾਂਦੀ ਅੱਜ ਉੱਤੇ। ਉਹ ਫਿਰਦੇ ਨੇ ਕਬੂਤਰ।
ਠੀਕ ਆ, ਲੜਦੇ ਸੀ ਇਹਦੇ ਪਿੰਜਰੇ ਦੇ ਵਿੱਚ ਤਾਂ ਉਹ ਛੱਡਤਾ ਖੁੱਲਾ ਫਿਰ ਵੱਡਾ ਕਬੂਤਰ ਚਿੱਟੇ ਵਾਲਾ, ਪਰ ਡਰ ਆ ਉਹਦਾ ਕੋਈ ਉੱਡ ਜੇ। ਆਹ ਦੇਖੋ, ਬਾਕੀ ਆ ਫਿਰਦੇ ਨੇ। ਅੱਜ ਕੱਢੇ ਕਬੂਤਰ ਬਾਹਰ ਬਾਏ। ਹਾਂਜੀ ਬਾਬੇ, ਦੋ ਬੱਚੇ ਬਹਿ ਗਏ ਆ ਛਤਰੀਆਂ ਦੇ ਉੱਤੇ, ਠੀਕ ਆ, ਆਪਦੇ ਆਪ ਉੱਡ ਕੇ ਧੁੱਪ ਲਵਾ ਰਹੇ ਨੇ ਆਪਦੇ ਆਪ ਨੂੰ, ਠੀਕ ਆ। ਤੇ ਇੱਕ ਆ ਛਤਰੀ ਤੇ ਬੈਠਾ ਉੱਤੇ, ਬਹੁਤ ਚਿਰ ਦੇ ਬੈਠੇ ਨੇ ਹਨਾ। ਚੱਲ ਵਧੀਆ, ਧੁੱਪ ਲੱਗ ਜੂ ਇਹਨਾਂ ਨੂੰ ਚੰਗੀ ਤਰ੍ਹਾਂ, ਬੈਠੇ ਰਹਿਣ ਤਾਂ ਆਪਾਂ ਨੂੰ ਕੋਈ ਉਹ ਨਹੀਂ। ਤੇ ਬਾਕੀ ਆ ਵੀ ਫਿਰਦੇ ਨੇ ਨੀਚੇ, ਠੀਕ ਆ, ਦੇਖ ਲਓ ਉਹ ਬੱਚਾ ਫਿਰਦਾ, ਆਹ ਫਿਰਦੇ ਨੇ ਸਾਰੇ। ਹੁਣ ਇਹਨਾਂ ਨੂੰ ਭਰਿਆ ਬੱਠਲ ਰੱਖ ਦਿੰਦੇ ਹਾਂ, ਨਹਾ ਨੂਹ ਲੈਣਗੇ ਆਪਦਾ, ਫਿਰ ਕਰਦੇ ਸ਼ੇਅਰ ਤੁਹਾਡੇ ਨਾਲ। ਆ ਪਿਆ ਬੱਠਲ। ਬਾਬੇ ਤਾਂ ਲੱਗ ਗਿਆ, ਕਹਿੰਦੇ ਚੁੰਝਾਂ ਜਿਹੀਆਂ ਮਾਰਨ ਨਹਾਉਣ ਵਾਲੇ ਫੀਲ 'ਚ। ਆਹ ਦੇਖੋ, ਆਪਦੇ ਮੂਡ 'ਚ ਹੋ ਗਏ ਤਾਂ ਹੁਣ ਵੜ। ਲਓ ਜੀ ਬਾਬੇ, ਸਾਰੇ ਓਲੇ ਹੋ ਗਏ ਬੱਠਲ ਦੇ, ਇੱਕੇ ਰਹਿ ਗਿਆ। ਚੜ ਜਾ ਤੂੰ ਵੀ ਓਏ, ਚੱਲ ਬੱਠਲ। ਇਹੀ ਫਿਰਦਾ ਕੱਲਾ ਨੀਚੇ, ਦਾ ਮੂਡ ਹਾਲੇ ਬਣਿਆ ਨਹੀਂ, ਜਦੋਂ ਦੂਜੇ ਵੜ ਗਏ ਉਦੋਂ ਬਣੂ। ਲਓ ਜੀ ਬਾਬਿਓ, ਉਹ ਵੀ ਚੜ ਗਿਆ ਕਾਲਾ ਚੀਨਾ। ਸਾਰੇ ਆਂਦੇ ਕਿਵੇਂ ਕਰਕੇ ਨੇ। ਤੁਸੀਂ ਨਹਾ ਤਾਂ ਲਓ, ਇੰਨੇ ਕੁ ਨਾਲ ਹੀ ਫਰਕ। ਦੇਖੋ ਬਾਈ, ਇੱਧਰੋਂ ਦੇਖੋ ਮਾਹੌਲ, ਉਹ ਵੜ ਗਿਆ ਕਾਲਾ ਚੀਨਾ ਜਿਹਾ, ਠੀਕ ਆ। ਚੱਕ ਚਿੱਟੀਆਂ ਵਾਲੀ ਵੀ ਵੜ ਗਈ ਨਾਲ ਹੀ, ਉਹ ਵੜ ਗਿਆ ਉਹ ਵੀ। ਬਸ ਇੰਨੀ ਕੁ ਨਹਾਉਣਾ ਸੀ ਜਾ ਉਹ ਪਤੰਦਰੋਂ। ਸਾਡੇ ਵਰਗੇ ਖੇਲ ਚੋਂ ਨਿਕਲਦੀ ਨਹੀਂ ਅੱਧਾ ਅੱਧਾ ਘੰਟਾ, ਪੌਣਾ ਘੰਟਾ। ਜਾ ਓਏ, ਵੜ ਜਾਣਾ ਤੂੰ ਵੀ, ਨਹਾ ਲਓ। ਅੱਜ ਵਧੀਆ ਮੌਕਾ ਮਿਲਿਆ ਤੁਹਾਨੂੰ ਹੈ। ਆ ਦੋ ਆ ਬੈਠੇ ਨੇ, ਲੈ ਹੀ ਨਹੀਂ ਨਹਾਉਂਦੇ। ਠੀਕ ਹੈ, ਚੱਲ ਕੋਈ ਨਾ, ਆਪ ਹੀ ਜਦੋਂ ਮੂਡ ਬਣਿਆ ਆ ਜਾਣਗੇ ਨੀਚੇ। ਇੱਕ ਉਹ ਉੱਤੇ ਬੈਠਾ ਤਾਂ ਉਹਨੂੰ, ਉਹ ਵੀ ਨਹੀਂ ਆਉਂਦਾ। ਲਓ ਜੀ ਬਾਬੇ, ਆ ਵੀ ਵੜ ਗਿਆ ਵੱਡਾ ਕਬੂਤਰ, ਲਾਲ ਸਰਾਇਆ, ਲਾਲ ਚੀਨਾ ਜਿਹਾ। ਆ ਚਿੱਟੀ ਵਾਲੀ ਨਾ ਹੋ ਗਈ ਹਲੇ, ਹਲੇ ਕਿੱਥੇ ਨਹੀਂ ਹਟਦੀ। ਤੇ ਹਾਂ ਬਈ, ਆ ਦੋ ਚਾਰ ਕੁ ਬੱਚੇ ਚੁਕਾਉਣ ਦੀ ਆਪਣੀ ਰਾਏ ਹੈਗੀ, ਕਿਉਂ ਅਗਲੇ ਸਾਲ ਤਾਂ ਬਹੁਤ ਸੀਜ਼ਨ ਪਿਆ ਕਢਾਉਣ ਦਾ ਹਨਾ। ਆ ਚਿਤਲੇ ਚੁਤਲੇ ਜਿਹੇ ਸਾਰੇ ਜਾਣਗੇ। ਐ ਨਾ ਕਹੋ ਵੀ ਬੱਚੇ ਚੰਗੇ ਨੇ, ਚੰਗੇ ਤਾਂ ਉਦੋਂ ਪਤਾ ਲੱਗਦਾ ਜਦੋਂ ਗਰਮੀਆਂ ਚ ਉੱਡਦੇ ਨਹੀਂ। ਠੀਕ ਹੈ, ਬਾਅਦ ਦੇਖੋ ਨਹੀਂ ਚੰਗੇ ਹੁੰਦੇ ਨੇ ਇਹ ਹਨਾ। ਇਹੀ ਕਬੂਤਰ ਤਾਂ ਉੱਦੇ ਨਹੀਂ ਨਿਕਲਿਆ ਹੈਗਾ ਤੀ ਪਾਣੀ ਚੋਂ, ਪਤਾ ਨਹੀਂ ਕੀ ਇਹਨੂੰ, ਚੱਲ ਆਪ ਹੀ ਨਿਕਲੂ, ਆਪਾਂ ਨਹੀਂ ਕੱਢਦੇ।
ਫੇਰ ਵੜ ਗਿਆ ਬੱਚਾ ਜਿਹਾ। ਚਾ ਹੁਣ ਨਿਕਲਿਆ ਗਿਆ ਤੋਂ, ਇੰਨੇ ਚਿਰ ਤਾਂ ਲੱਗ ਰਿਹਾ ਸੀ ਖੱਪਣ। ਹੁਣ ਮਾਰ ਲਓ ਫਰ ਫੁਰ ਜਿੰਨੇ ਵੱਜਦੇ ਨੇ। ਨਹਾਉਣ ਨਾਲ ਹਨਾ ਫੁਰਤੀ ਜਿਹੀ ਆ ਜਾਂਦੀ ਆ ਕਬੂਤਰਾਂ ਨੂੰ। ਮੈਂ ਕਿਹਾ ਚੱਲ ਰੱਖ ਦੇ, ਨਹਾ ਲੂਗਾ, ਨਹਾ ਲੈਣਗੇ। ਅੰਦਰ ਤਾਂ ਫਿਰ ਸਿੱਲ ਬਣ ਜੂ ਹਨਾ, ਜੇ ਅੰਦਰ ਰੱਖਤਾ ਪਾਣੀ ਪਾਣੀ ਫਿਰ ਨਹਾਉਣਗੇ। ਤੇ ਆਲੇ ਦੁਆਲੇ ਕਿੰਨਾ ਖਿੰਡ ਗਿਆ, ਠੀਕ ਹੈ, ਤੇ ਉੱਤੇ ਵੀ। ਚਲੋ ਆਪਾਂ ਤਾਂ ਨਹਾ ਲਏ, ਕੋਈ ਨਾ। ਇੰਨੇ ਆਪਾਂ ਰੀਲਾਂ ਰੂਲਾਂ ਦੇਖਦੇ ਹਾਂ, ਫਿਰ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ। ਤਾਂ ਉਹਦਾ ਨਹਾਈ ਜਾਣਗੇ ਹੁਣ, ਇਹ ਨਹੀਂ ਹਟਦੇ। ਪਰਲੇ ਤਾਂ ਕਰਤੇ ਅੰਦਰ, ਠੀਕ ਆ, ਬਸ ਉਰਲੇ ਵੀ ਕਰ ਦਈਏ, ਬਹੁਤ ਚਿਰ ਹੋ ਗਿਆ ਇਹਨਾਂ ਨੂੰ, ਠੀਕ ਆ, ਫਿਰਦਿਆਂ ਨੂੰ। ਚਲੋ ਬਾਬਾ ਤਾਰ ਤੇ ਬਹਿ ਗਿਆ ਤੀ, ਇਹਨੂੰ ਲਾ ਲਿਆ। ਚਲੋ ਓਏ। ਲੈ ਚਲੋ। ਲਓ ਜੀ ਬਾਬਾ, ਹੁਣ ਇਹਨਾਂ ਨੂੰ ਛੱਡਤਾ, ਠੀਕ ਆ, ਉਹਦਾ ਦਾਣੇ ਦੂਣੇ ਖਾ ਕੇ ਰਜਾ ਕੇ। ਤੇ ਅੱਜ ਬਲੌਗ ਬਹੁਤ ਦਿਨਾਂ ਬਾਅਦ ਕਰਿਆ ਸਟਾਰਟ, ਠੀਕ ਹੈ। ਜੇ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਬਈ, ਠੀਕ ਆ। ਜੇ ਨਹੀਂ ਵੀ ਲੱਗਿਆ ਬਸ ਫਿਰ ਨਾ ਦੇਖਿਓ ਨਾ। ਚਲੋ ਆਪਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ। Bye bye.